ਵਿਸ਼ਵਾਰਤਾ ਦੇਖ ਰਹੇ ਤੁਸੀਂ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਦਾ ਮੁੱਦਾ ਇਸ ਵੇਲੇ ਪੰਜਾਬ ਦੀ ਸਿਆਸਤ ਦੇ ਵਿੱਚ ਗਰਮ ਹੈ ਖਾਸ ਤੌਰ ਤੇ ਐਨਜੀਟੀ ਵੱਲੋਂ ਜਦੋਂ ਉਹ ਇਸ ਦੀ ਮਨਜ਼ੂਰੀ ਦਿੱਤੀ ਗਈ ਹੈ ਵੱਖਰੀ ਵਿਧਾਨ ਸਭਾ ਬਣਾਉਣ ਦੀ ਮਨਜ਼ੂਰੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਦੇ ਦਿੱਤੀ ਗਈ ਹੈ ਉਸ ਤੋਂ ਬਾਅਦ ਪੰਜਾਬ ਨਾਲ ਸੰਬੰਧਿਤ ਸਿਆਸੀ ਆਗੂਆਂ ਦੇ ਇਸ ਬਾਰੇ ਬਿਆਨ ਆ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਵਿਰੋਧ ਕੀਤਾ ਹੈ ਕਿਸਾਨ ਜਥੇਬੰਦੀਆਂ ਨੇ ਵੀ ਇਸ ਮਾਮਲੇ ਤੇ ਵੱਡਾ ਵਿਰੋਧ ਕਰਨ ਦੀ ਤਿਆਰੀ ਕਰ ਲਈ ਹੈ ਤੇ ਹੁਣ ਕੇਂਦਰ ਦੇ ਵਿੱਚ ਜਿਸ ਪਾਰਟੀ ਦੀ ਸਰਕਾਰ ਹੈ ਬੀਜੇਪੀ ਦੀ ਉਸੇ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਇੱਕ ਵੱਡਾ ਬਿਆਨ ਸਾਹਮਣੇ ਆਇਆ ਸੁਨੀਲ ਜਾਖੜ ਨੇ ਕਿਹਾ ਕਿ ਇਹ ਬਿਲਕੁਲ ਗਲਤ ਹੈ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਨਹੀਂ ਬਣਨੀ ਚਾਹੀਦੀ ਇਸ ਦੇ ਨਾਲ ਪੰਜਾਬ ਦੇ ਲੋਕਾਂ ਦਾ ਦਿਲ ਦੁਖੇਗਾ ਸੁਨੀਲ ਜਾਖੜ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਦਿੱਲੀ ਭਾਰਤ ਦਾ ਦਿਲ ਹੈ ਉਸੇ ਤਰ੍ਹਾਂ ਚੰਡੀਗੜ੍ਹ ਵੀ ਪੰਜਾਬ ਦਾ ਦਿਲ ਹੈ ਸੋ ਵੱਖਰੀ ਵਿਧਾਨ ਸਭਾ ਦੇ ਮੁੱਦੇ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਇਸ ਮਾਮਲੇ ਦੇ ਵਿੱਚ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਗੱਲਬਾਤ ਕਰਨਗੇ ਤੇ ਇਸ ਮਾਮਲੇ ਦੇ ਵਿੱਚ ਨਰਿੰਦਰ ਮੋਦੀ ਖੁੱਲ ਖੁਦ ਜਾ ਕੇ ਦਖਲ ਅੰਦਾਜ਼ੀ ਕਰਨ ਤੇ ਇਸ ਪੂਰੇ ਮਾਮਲੇ ਨੂੰ ਰਕਵੋਣ ਇਸ ਪੂਰੀ ਇੰਟਰਵਿਊ ਦੇ ਵਿੱਚ ਸੁਨੀਲ ਜਾਖੜ ਨੇ ਰਵਨੀਤ ਸਿੰਘ ਬਿੱਟੂ ਜੋ ਕਿ ਰਾਜ ਸਭਾ ਮੈਂਬਰ ਨੇ ਬੀਜੇਪੀ ਦੇ ਪੰਜਾਬ ਤੋਂ ਆਗੂ ਨੇ ਉਹਨਾਂ ਬਾਰੇ ਵੀ ਇੱਕ ਵੱਡਾ ਬਿਆਨ ਦਿੱਤਾ ਹੈ ਸੁਨੀਲ ਜਾਖੜ ਨੇ ਹੋਰ ਵੀ ਕਈ ਪੰਜਾਬ ਦੇ ਮੁੱਦਿਆਂ ਤੇ ਗੱਲਾਂ ਕੀਤੀਆਂ ਨੇ ਆ ਸੁਣ ਲੈਣਿਆ ਸੁਨੀਲ ਜਾਖੜ ਦਾ ਇਹ ਖਾਸ ਇੰਟਰਵਿਊ ਚਰਚਾਵਾਂ ਤਾਂ ਬਹੁਤ ਹੈ ਗੱਲਾਂ ਬਹੁਤ ਹੈ ਕਰਨ ਵਾਲੀਆਂ ਪਰ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਮੋਦੀ ਜੀ ਦਾ ਉਹ ਇੱਕ ਵੀਡੀਓ ਆਇਆ ਸੀਗਾ ਇਹ ਬਾਕੀ ਬਾਕੀ ਗੱਲਾਂ ਛੱਡੋ ਪੰਜਾਬ ਦੀ ਗੱਲ ਜ਼ਰੂਰੀ ਹੈ ਅੱਜ ਮਸਲਾ ਪੰਜਾਬ ਦਾ ਸਾਬ ਅੱਜ ਜੇ ਤੁਹਾਡੇ ਨਾਲ ਇੱਥੇ ਬੈਠਾ ਮੈਂ ਰੂਬਰੂ ਆ ਅੱਜ ਬਹੁਤ ਹੀ ਇੱਕ ਭਖ ਦਾ ਮੁੱਦਾ ਸਾਹਮਣੇ ਹੈ ਜੋ ਕਿ ਪੰਜਾਬ ਦੇ ਦਿਲ ਨਾਲ ਸੰਬੰਧਿਤ ਹੈ ਕਿਉਂਕਿ ਚੰਡੀਗੜ੍ਹ ਕੱਲੀ ਸਿਰਫ ਪੰਜਾਬ ਦੀ ਰਾਜਧਾਨੀ ਨਹੀਂ ਪੰਜਾਬ ਦਾ ਦਿਲ ਹੈ ਸਾਬ ਕਹਿੰਦੇ ਨਾ ਦਿੱਲੀ ਹੈ ਦਿਲ ਪੰਜਾਬ ਕਾ ਉਸੇ ਤਰ੍ਹਾਂ ਚੰਡੀਗੜ੍ਹ ਹੈ ਦਿਲ ਪੰਜਾਬ ਕਾ ਜਿੰਦੋ ਦਿਲ ਦੇ ਟੁਕੜੇ ਚੋਂ ਇੱਕ ਟੁਕੜਾ ਹਿੱਸਾ ਕੱਢ ਕੇ ਕੋਈ ਤੁਸੀਂ ਹਰਿਆਣਾ ਨੂੰ ਉਹਨਾਂ ਦੀ ਵਿਧਾਨ ਸਭਾ ਬਣਾਉਣ ਵਾਸਤੇ ਦੇਣ ਦੀ ਗੱਲ ਕਰਦੇ ਹੋ ਤਾਂ ਪੰਜਾਬ ਦੇ ਲੋਕਾਂ ਦੇ ਦਿਲ ਨੂੰ ਬਹੁਤ ਵੱਡੀ ਸੱਟ ਵੱਜਦੀ ਹੈ ਮੇਰਾ ਮੰਨਣਾ ਹੈ ਵੀ ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਜਿੰਨਾਂ ਨੂੰ ਮਾਝ ਅਪੀਲ ਕੀਤੀ ਹੈ ਜੇ ਇਸ ਮਸਲੇ ਨੂੰ ਨਿੱਜੀ ਤੌਰ ਤੇ ਦੇਖ ਕੇ ਇਹਨੂੰ ਫੌਰੀ ਤੌਰ ਤੇ ਖਾਰਜ ਕੀਤਾ ਜਾਵੇ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਜੀ ਦੀ ਪੰਜਾਬ ਇਕੱਲੀ ਕਰਮ ਭੂਮੀ ਨਹੀਂ 6 ਸਾਲ ਲੰਮਾ ਨੇ ਇੱਥੇ ਲਾਏ ਹੈ ਤੇ ਉਹਨਾਂ ਦਾ ਲਗਾਵ ਜਿਹੜਾ ਪੰਜਾਬ ਦੇ ਨਾਲ ਕਾਸ ਤੌਰ ਤੇ ਸਿੱਖ ਭਾਈਚਾਰੇ ਨਾਲ ਜਿਹੜਾ ਦਾ ਲਗਾਅ ਹੈ ਜਿਨੇ ਉਹਨਾਂ ਨੇ ਪੰਜਾਬ ਦੇ ਪੁਰਾਣੇ ਜਿਹੜੇ ਮੁੱਦੇ ਸੀਗੇ ਆਜ਼ਾਦੀ ਦੇ ਸਮੇਂ ਤੋਂ ਜਿਹੜੇ ਲਟਕਦੇ ਸੀਗੇ ਕਰਤਾਰਪੁਰ ਸਾਹਿਬ ਦੇ ਲੰਘੇ ਦੀ ਗੱਲ ਚਾਹ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪर्व ਮਨਾਇਆ ਗਿਆ ਲਾਲ ਕਿਲੇ ਤੇ ਆਹ ਭਾਲ ਦਿਵਸ ਲਈ ਦੁਨੀਆ ਦੇ ਅੰਦਰ ਕੱਲੇ ਹਿੰਦੁਸਤਾਨ ਦੇ ਨਹੀਂ ਅੰਦਰ ਰੇਕ ਐਂਬੈਸੀ ਦੇ ਅੰਦਰ ਹਿੰਦੁਸਤਾਨ ਦੀ ਮੈਸੇਜ ਜਾ ਕੇ ਉਥੇ ਪ੍ਰਚਾਰ ਪ੍ਰਸਾਰ ਕੀਤਾ ਗਿਆ ਹੈ ਤੇ ਉਹਨਾਂ ਦਾ ਲਗਾਅ ਹੈ ਪੰਜਾਬ ਦੇ ਨਾਲ ਉਹ ਸਾਰਾ ਕੁਝ ਕਰਨ ਦੇ ਬਾਅਦ ਇੱਕ ਹੁਣ ਜਦੋਂ ਥੇਸ ਵੱਜਦੀ ਹੈ ਉਹਨਾਂ ਦੇ ਰਹਿਨੁਮਾਈ ਸਰਕਾਰ ਦੇ ਅੰਦਰ ਤੇ ਮੈਂ ਸਮਝਦਾ ਹਾਂ ਉਹਨਾਂ ਨੂੰ ਮੈਂ ਅਪੀਲ ਕੀਤੀ ਹੈ ਤੇ ਜਾ ਕੇ ਮਿਲਾਂਗੇ ਵੀ ਗੱਲ ਵੀ ਕਰਾਂਗੇ ਕਿਉਂਕਿ ਆਹ ਜਿਹੜਾ ਕਦਮ ਹੈ ਆ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ ਪੰਜਾਬੀਅਤ ਦੇ ਖਿਲਾਫ ਹੈ ਲੋਕ ਇਸ ਨੂੰ ਬਹੁਤ ਇਹ ਮੈਨਾਂ ਤੇ ਥੇਸ ਵੱਜੂਗੀ ਪਰ ਮੇਰੀ ਆ ਵੀ ਅਪੀਲ ਹੈ ਪ੍ਰਧਾਨ ਮੰਤਰੀ ਜੀ ਨੂੰ ਵੀ ਗਲਤੀ ਤਾਂ ਕਿਸੇ ਨੇ ਕੀਤੀ ਸਜ਼ਾ ਪੰਜਾਬੀ ਕਿਉਂ ਭੁਗਤਣ ਭਗਵੰਤ ਮਾਨ ਜੀ ਨੇ ਖट्टर ਸਾਹਿਬ ਤੋਂ ਮੁੱਖ ਮੰਤਰੀ ਸੀ 2022 ਦੇ ਅੰਦਰ ਮੰਗ ਕੀਤੀ ਇਹਨਾਂ ਨੇ ਉਹਦੇ ਤੇ ਮੋਹਰ ਲਾਤੀ ਕਿ ਹਾਂ ਜੀ ਇਹਨਾਂ ਨੂੰ ਵੀ 10 ਏਕੜ ਦੇ ਦਿਓ ਪੰਜਾਬ ਨੂੰ ਵੀ 10 ਏਕੜ ਦੇ ਦਿਓ ਇੱਕ ਨਾ ਸਮਝੀ ਬੇਤੁਕੀ ਗੱਲ ਪੰਜਾਬ ਦੇ ਪ੍ਰਧਾਨ ਮੁੱਖ ਮੰਤਰੀ ਨੇ ਕਰਕੇ ਪੰਜਾਬ ਦਾ ਐਡਾ ਵੱਡਾ ਕਾਣ ਕੀਤਾ ਜਿਹਦਾ ਕੋਈ ਹਿਸਾਬ ਨਹੀਂ ਲਾਇਆ ਜਾ ਸਕਦਾ ਪਰ ਉਹਦੀ ਸਜ਼ਾ ਪੰਜਾਬ ਕਿਉਂ ਭੁਗਤੇ ਸਾਹਿਬ ਮੇਰੀ ਆ ਅਪੀਲ ਹੈ ਕਿਉਂਕਿ ਜਿਸ ਤਰ੍ਹਾਂ ਤੇ ਇਕੱਲੇ ਭਗਵੰਤ ਮਾਨ ਜੀ ਨੇ ਹੁਣ ਨਹੀਂ ਸਾਬ ਆ ਜਿਹੜਾ ਦਸੇਕੜਾ ਵਾਲਾ ਤਾਂ ਮਸਲਾ ਇੱਕ ਹੈ ਉਹਨਾਂ ਨੇ ਅੱਗੇ ਵਾਸਤੇ ਰਾਖੋਲਤਾ بیا ਹਾਈ ਕੋਰਟ ਦੀ ਵੀ ਉਹਨਾਂ ਨੇ ਮੰਗਾ ਹਰਿਆਣੇ ਦੀ ਉਹਨਾਂ ਨੂੰ ਵੀ ਹਾਈ ਕੋਰਟ ਦੀ ਜਗ੍ਹਾ ਦੇ ਦਿਓ ਤੇ ਪੰਜਾਬ ਨੂੰ ਵੀ ਦੇ ਦਿਓ ਭਗਵੰਤ ਮਾਨ ਜੀ ਪੰਜਾਬ ਚੰਡੀਗੜ੍ਹ ਦਾ ਹੈ ਚੰਡੀਗੜ੍ਹ ਪੰਜਾਬ ਦਾ ਸੌਰੀ ਚੰਡੀਗੜ੍ਹ ਪੰਜਾਬ ਦਾ ਹੈ ਤੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਤੁਸੀਂ ਇਹਨਾਂ ਨੂੰ ਸੰਭਾਲ ਕੇ ਰੱਖੋਗੇ ਕਿ ਇਹਨਾਂ ਨੂੰ ਤੁਸੀਂ ਆ ਕੀਦੇ ਹੈਗੇ ਵਿਧਾਨ ਸਭਾ ਆ ਹਾਈ ਕੋਰਟ ਥੋੜੀ ਹੈ ਥੋੜੀ ਮਲਕੀਅਤ ਹੈ ਤੁਸੀਂ ਆਪਣੀ ਗਰਦਨ ਕਿਸੇ ਹੋਰ ਦੇ ਬਾਹਰ ਹੱਥ ਚ ਫੜਾਈ ਜਾਂਦੇ ਹੋ ਸੋ ਉਹਨਾਂ ਦੀ ਨਾ ਸਮਝੀ ਦਾ ਸਾਨੂੰ ਨੁਕਸਾਨ ਨਾ ਹੋਵੇ ਇਹ ਦੇ ਕਰਕੇ ਅੱਜ ਮੈਂ ਗੱਲ ਕੀਤੀ ਹੈ ਤੇ ਅਸੀਂ ਹਰ ਸੰਭਵ ਪ੍ਰਯਾਸ ਕਰਾਂਗੇ ਸਾਰੀ ਪਾਰਟੀਆਂ ਸਹਿਮਤ ਸੀ ਇੱਕ ਮੰਨ ਲਾਦਾ ਮੈਂ ਇੱਥੇ ਆ ਵੀ ਕਹਿਣਾ ਚਾਹਾਂਗਾ ਚਾਹੇ ਕਿੰਨੇ ਹੀ ਨਵੇਂ ਹੈ ਹੀ ਇਸ ਨਾਟ ਐਕਸਪੀਰੀਐਂਸਡ ਵੈਸੇ ਤਾਂ ਉਹ ਕਹਿੰਦੇ ਮੈਨੂੰ 25 ਸਾਲ ਦਾ ਬੜਾ ਉਹਨੂੰ ਤਜਰਬਾ ਹੋ ਗਿਆ ਤਜਰਬੇਕਾਰ ਹੈ ਕਿ ਨਹੀਂ ਹੈ ਉਹ ਤਾਂ ਇੱਕ ਗੱਲ ਹੈ ਕਿੰਨੇ ਭੋਲੇ ਹੋਣ ਨਾ ਸਮਝ ਹੋਣ ਪਰ ਹੈ ਤਾਂ ਪੰਜਾਬੀ ਨਾ ਚਾਹ। ਮੈਂ ਨਹੀਂ ਸਮਝਦਾ ਕੋਈ ਵੀ ਪੰਜਾਬੀ ਇਸ ਗੱਲ ਤੇ ਸਹਿਮਤ ਹੋਊਗਾ ਵੀ ਚੰਡੀਗੜ੍ਹ ਤੋਂ ਹਰਿਆਣੇ ਨੂੰ ਦੇਤਾ ਜਾਵੇ ਕੋਈ ਹਿੱਸਾ ਆ ਸਾਰੀ ਦੀ ਸਾਰੀ ਜਿਹੜੀ ਸੋਚ ਹੈ ਦਿੱਲੀ ਵਾਲਿਆਂ ਦੀ ਹੈ ਜਿਹੜੇ ਕੇਜਰੀਵਾਲ ਸਾਹਿਬ ਬੈਠੇ ਪਤਾ ਨਹੀਂ ਕਿਉਂ ਪੰਜਾਬ ਦੇ ਅੰਦਰ ਜਿੱਥੇ ਆਲਰੇਡੀ ਆ ਰਾਜਕਤਾ ਦਾ ਮਾਹੌਲ ਬਣਿਆ ਹੋਇਆ ਹੈ ਆਲਰੇਡੀ ਇੱਕ ਅਫਰਾ ਤਫਰੀ ਮਚੀ ਹੋਈ ਹੈ ਕਿਤੇ ਡਰਗ ਦਾ ਮਸਲਾ ਹੈ ਕਿਤੇ ਗੈਂਗਸਟਰ ਦਾ ਮਸਲਾ ਹੈ ਕਿਸਾਨ ਕੁੱਟੇ ਜਾ ਰਹੇ ਆ ਫਸਲ ਵੇਚਣ ਆ ਰਹੇ ਆ ਤੇ ਬੱਚੇ ਬਾਹਰ ਜਾ ਰਹੇ ਆ ਕਰਪਸ਼ਨ ਵਧੀ ਹੋਈ ਖੜੀ ਹੈ ਉਹਨਾਂ ਹਾਲਾਤਾਂ ਦੇ ਵਿੱਚ ਆ ਇੱਕ ਹੋਰ ਤੁਸੀਂ ਆ ਇੱਕ ਇੱਥੇ ਪ੍ਰਬੰਧ ਕਰਤਾ ਤੇ ਇਨਸਟੇਬਿਲਿਟੀ ਇੱਥੇ ਕ੍ਰੀਏਟ ਕਰਕੇ ਪਤਾ ਨਹੀਂ ਕੇਜਰੀਵਾਲ ਸਾਹਿਬ ਕੀ ਕਰਨਾ ਚਾਹੁੰਦੇ ਆ ਜਾਂ ਭਗਵੰਤ ਮਾਨ ਜੀ ਦੀ ਫਿਰ ਪੰਜਾਬੀਅਤ ਤੇ ਸ਼ੱਕ ਹੋਣ ਲੱਗ ਜੂਗਾ ਲੋਕਾਂ ਨੂੰ ਦੋਨੋਂ ਲੱਗਦਾ ਇਨਸਟੇਬਿਲਿਟੀ ਤਾਂ ਵੀ ਕ੍ਰੀਏਟ ਹੁੰਦੀ ਹੈ ਜਦ ਰਵਨੀਤ ਸਿੰਘ ਬਿੱਟੂ ਇਸ ਤਰੀਕੇ ਦੇ ਬਿਆਨ ਦੇਦੇ ਨੇ ਕਿਸਾਨਾਂ ਨੂੰ ਲੈ ਕੇ ਰੈਫਰੈਂਸ ਦਿੱਤਾ ਜਾਂਦਾ ਉਹਨਾਂ ਨੂੰ ਤਾਲੀਬਾਨੀ ਕਿਹਾ ਦਿੱਤਾ ਜਾਂਦਾ ਜਾਂ ਫਿਰ ਇਹ ਕਿ ਤਾਂ ਜਾਂਦੇ ਦੂਜੇ ਪਾਸੇ ਲੋੜੇ ਹਰਜੀਤ ਸਿੰਘ ਗਰੇਵਾਲ ਉਹ ਕਹ ਰਹੇ ਨੇ ਕਿ ਇਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਕਿਸਾਨ ਜਿੱਥੇ ਬੰਦਿਆਂ ਨੂੰ ਜਿਹੜੇ ਕਿਸਾਨਾਂ ਦੇ ਮੁੱਦੇ ਚੁੱਕ ਰਹੇ ਨੇ ਦੇਖੋ ਕਿਸਾਨਾਂ ਨਾਲ ਮੈਂ ਸਮਝਦਾ ਨਾ ਤਾਂ ਬਿੱਟੂ ਜੀ ਦਾ ਕੋਈ ਇਸ ਕਿਸਮ ਦਾ ਬਿਆਨ ਨਹੀਂ ਦਿੱਤਾ ਹੋਣਾ ਨਾ ਹੀ ਕਿਸ ਭਾਵਨਾ ਨਾਲ ਦਿੱਤਾ ਮੈਨੂੰ ਤਾਂ ਇੰਨਾ ਪਤਾ ਹੈ ਵੀ ਇਹ ਜਿਹੜਾ ਲੀਡਰ ਸ਼ਬਦ ਆ ਜਾਂਦੇ ਨੇ ਜਦੋਂ ਚਾਹੇ ਉਹ ਪੋਲਿਟਿਕਲ ਲੀਡਰ ਹੈ ਚਾਹੇ ਕਿਸੇ ਹੋਰ ਚੀਜ਼ ਦਾ ਲੀਡਰ ਹੈ ਚਾਹੇ ਕਿਸਾਨ ਦਾ ਲੀਡਰ ਹੈ ਲੀਡਰ ਨੂੰ ਸਾਰੇ ਲੋਕ ਕਹਿਣ ਲੱਗ ਜਾਂਦੇ ਆ ਵੀ ਇਹ ਚੰਗਾ ਹੈ ਮਾੜਾ ਹੈ ਜ ਪਤਾ ਨਹੀਂ ਇਹ ਲੁੱਟ ਕੇ ਖਾਈ ਜਾਂਦੇ ਆ ਪਰ ਬਿੱਟੂ ਜੀ ਕੇਂਦਰ ਚ ਮੰਤਰੀ ਹੈ ਮੇਰੇ ਪਰ ਕੁਲੀਗ ਹੈ ਮੇਰੇ ਤੋਂ ਉਮਰ ਤੇ ਛੋਟੇ ਇਸ ਕਰਕੇ ਮੈਂ ਐਨੀ رائے ਦੇਵਾਂਗਾ ਵੀ ਕਿਸਾਨਾਂ ਦੇ ਖਾਤੇ ਫਰੋਲਣ ਤੋਂ ਪਹਿਲਾਂ ਜਿਹੜੇ ਪੋਲੀਟੀਕਲ ਕਲਾਸ ਦੇ ਬੰਦੇ ਆ ਜਿਹੜੇ ਤੁਹਾਡੇ ਕੁਲੀਗ ਹੈ ਦੂਜੀ ਪਾਰਟੀਆਂ 'ਚ ਬੈਠੇ ਆ ਜਿਹੜੇ ਵੱਡੇ ਜਿਹਨੂੰ ਕਹਿੰਦੇ ਵੱਡੇ ਮਗਰਮਚ ਹੈ ਉਹਨਾਂ ਨੂੰ ਹੱਥ ਪਾਓ ਸਾਹਿਬ ਕੋ ਕਰਕੇ ਦਿਖਾਓ ਲੋਕਾਂ ਨੂੰ ਜਚੇ ਵੀ ਵਾਕਈ ਤੁਸੀਂ ਕਰਪਸ਼ਨ ਦੇ ਖਿਲਾਫ ਹੋ ਬਿਕੋਜ਼ ਜਿੱਥੇ ਮੈਂ ਸਾਰੀ ਬਿਮਾਰੀਆਂ ਗਿਣਾਈਆਂ ਰੈਡੀਕਲਿਜ਼ਮ ਪੰਜਾਬ 'ਚ ਸਿਰ ਚੱਕ ਰਿਹਾ ਹੈ ਡਰਗ ਵਾਲਾ ਮਸਲਾ ਹੈ ਗੈਂਗਸਟਰਸ ਹੈ ਉਥੇ ਕਰਪਸ਼ਨ ਵੀ ਇੱਕ ਬਹੁਤ ਵੱਡਾ ਮੁੱਦਾ ਹੈ ਜਿਹੜੇ ਲੋਕ ਕਹਿੰਦੇ ਸੀ ਕਟੜ ਇਮਾਨਦਾਰ ਉਹ ਸਾਰੇ ਦਿਨਾਂ 'ਚ ਪੰਜਾਬ ਦੇ ਅੰਦਰ ਕਰਪਸ਼ਨ ਜਿਹੜੀ ਹੈ ਖਤਮ ਨਹੀਂ ਹੋਈ ਮਹਿੰਗੀ ਹੋ ਗਈ ਜਿਹੜਾ ਕੰਮ 5000 'ਚ ਹੁੰਦਾ ਸੀ ਉਹ 25000 'ਚ ਹੁੰਦਾ ਹੈ ਇਸ ਕਰਕੇ ਜਿਹੜੀ ਪੋਜੀਸ਼ਨ 'ਚ ਬੈਠੇ ਹੈ ਬਿੱਟੂ ਜੀ ਉਹ ਪਰਸੂ ਕਰਕੇ ਹੈ ਜੇ ਕੋਈ ਨਾ ਕੋਈ ਲੀਡਰ ਚਾਹੇ ਉਹ ਕਾਂਗਰਸ ਦੇ ਚਾਹੇ ਮੈਕਨ ਚਾਹੇ ਅਕਾਲੀ ਚੇ ਕੋ ਆਪਣੇ ਕਾਂਗਰਸ ਚ ਵੀ ਆਪਣੇ ਬੀਜੇਪੀ ਚ ਵੀ ਕੋਈ ਕਾਲੀ ਪੇਡ ਬੈਠੀ ਹੈ ਉਹਦੇ ਖਿਲਾਫ ਵੀ ਚਾਹੇ ਆਮ ਆਦਮੀ ਪਾਰਟੀ ਚ ਹੈ ਉਹਨਾਂ ਨੂੰ ਜੇ ਲੋਕਾਂ ਦੇ ਅਦਾਲਤ ਚ ਲਿਆ ਕੇ process through view process ਇੱਕ ਇੱਕ process ਚੱਲ ਰਿਹਾ ਜਿਹਦੇ ਵਿੱਚ ਪੰਜਾਬ ਦਾ ਕੋਈ ਦਖਲ ਨਹੀਂ ਜਿਵੇਂ ਇੱਕ ਲੀਡਰ ਦੇ ਘਰੇ 10 ਕਰੋੜ ਰੁਪਏ ਮਿਲੇ ਸਾਬ ਉਹਦਾ ਤਾਂ ED ਕੋਲ ਆਲਰੇਡੀ ਕੇਸ ਹੈ ਉਹਦੇ ਵਿੱਚ ਤਾਂ ਪੰਜਾਬ ਚੀਫ ਜਸਟਿਸ ਤੋਂ ਪਰਮਿਸ਼ਨ ਲੈਣ ਦੀ ਲੋੜ ਹੀ ਨਹੀਂ ਇੰਟਰਸਟੇਟ ਕੇਸ ਹੈ ਵੀ ਇੱਥੋਂ ਪੈਸਾ ਜੈਪੁਰ ਗਿਆ ਬਸਾਂ ਦੀ ਬਾਡੀਆਂ ਦੇ ਅੰਦਰ ਉੱਥੇ ਅਗਰ ਇੱਥੇ ਵਾਲੇ ਭਗਵੰਤ ਮਾਨ ਜੀ ਨਹੀਂ ਖੋਲਦੇ ਕੇਸ ਤਾਂ ਜੀਜੇਪੀ ਦੀ ਸਰਕਾਰ ਉੱਥੇ ਥੋੜਾ ਪਰਸੂ ਕਰ ਲੈਣ ਬਿੱਟੂ ਜੀ ਤੇ ਖੁਦਾ ਲੈਣ ਸੀਬੀਆਈ ਕੋਲਾਂ ਦੇ ਸਾਰੇ ਖਾਤੇ ਖੁੱਲ ਜਾਣਗੇ ਸਾਬ ਪਰ ਕ੍ਰੈਡੀਬਿਲਟੀ ਸਾਬ ਵਿਸ਼ਵਸਨਿਤਾ ਖਤਮ ਹੋ ਗਈ 2.5 ਸਾਲ ਹੋ ਗਏ ਭਗਵੰਤ ਮਾਨ ਜੀ ਮੈਂ ਅੰਦਰ ਕਰ ਦੂੰਗਾ ਜਿਹੜੇ ਭਗਵੰਤ ਮਾਨ ਜੀ ਅਸੈਂਬਲੀ 'ਚ ਕੜ ਕੇ ਕਹਿੰਦੇ ਸੀ ਮੇਰੇ 'ਚ ਅੱਖ ਪਾ ਕੇ ਗੱਲ ਕਰਤੋ ਫਿਰ ਆ ਕੇ ਪੈਰਾ ਚ ਪਹੇਗਾ ਨਾ ਅੱਜ ਜਿਹਨੂੰ ਗਿਦੜਵੇ ਜਾਂਦੇ ਐ ਉੱਥੇ ਬੜੀ ਮਿੱਠੀ ਮਿੱਠੀਆਂ ਪੋਲੀਆਂ ਗੱਲਾਂ ਕਰਕੇ ਆ ਜਾਂਦੇ ਜਾਂ ਤਾਂ ਲੈ ਕੇ ਜਾਂਦੇ ਗਿਆ ਲੋਈਆਂ ਫੜ ਕੇ ਅੰਦਰ ਕਰਤਾ ਤੁਹਾਡਾ ਲੀਡਰ ਜਾਂ ਉਹਨਾਂ ਨੂੰ ਕਲੀਨ ਚਿੱਟ ਦੇ ਦਿਓ ਬਿੱਟੂ ਜੀ ਨੇ ਵੀ ਮੇਰੀ ਐ ਵੀ ਜਾਂ ਤਾਂ ਇਹਨਾਂ ਨੂੰ ਕਹਦੇ ਹੋ ਜੀ ਆਹ ਕੱਟ ਈਮਾਨਦਾਰ ਹੈ ਜਾਂ ਇਹਨਾਂ ਨੂੰ ਬੰਦੀ ਸਜ਼ਾ ਮਿਲਣੀ ਚਾਹੀਦੀ ਐ ਇਹ ਗੱਲਾਂ ਕਰਕੇ ਕੱਲ ਲੋਕ ਭਗਵੰਤ ਮਾਨ ਜੀ ਉਹਨਾਂ ਦਾ ਮਜ਼ਾਕ ਉਡਾਉਂਦੇ ਉਹਨਾਂ ਦਾ ਵੀ ਉਡਾਨ ਲੱਗ ਜਾਣਗੇ ਵੀ ਉਹ ਵੀ ਪਹਿਲਾਂ ਕਰੀ ਜਾਂਦਾ ਸੀ ਹੁਣ ਬਿੱਟੂ ਜੀ ਵੀ ਕਰੀ ਜਾਂਦੇ ਐ ਪੈਸ ਕਰਕੇ ਸ਼ੋਭਾ ਜਿਸ ਪੋਸਟ ਤੇ ਬੈਠੇ ਐ ਉਹਦੀ ਗਰੀਮਾ ਉਦੋਂ ਬਣੂਗੀ ਤੁਸੀਂ ਕਹਦਾ ਕੋਈ ਕਰਕੇ ਕਰ ਦਿਓ ਉਹਦੇ ਨਾਲ ਹੀ ਜੁੜੀ ਗੱਲ ਸਾਬ ਤੁਸੀਂ ਤੇ ਇੱਕ ਗੱਲ ਕਹਿ ਦਿੱਵੀ ਲੋਕ ਐ ਉਹ ਆ ਵੀ ਕਹਿੰਦੇ ਐ ਵੀ ਉਹਨਾਂ ਨੇ ਜੀ ਦਾਵੇਦਾਰੀ ਕਰਤੀ ਲੈ ਮੇਰੀ ਹੱਥੋਂ ਗਰੰਟੀ ਲਿਖਾ ਲਓ ਚਾਹ ਬਿੱਟੂ ਜੀ ਐ ਚਾਹ ਮੀਟੂ ਜੀ ਐ ਕੋਈ ਕੋਈ ਵੀ ਐ ਸਾਬ ਮੀਟੂ ਦੀ ਗੱਲ ਹੁੰਦੀ ਹੈ ਮੀਟੂ ਨੀਟੂ ਬਿੱਟੂ ਕੋਈ ਕੋਈ ਵੀ ਬਣ ਸਕਦਾ ਸਭ ਦੇਸ਼ ਦੇ ਅੰਦਰ ਕੁਝ ਵੀ ਹੋ ਸਕਦਾ ਲੋਕਤੰਤਰ ਹੈ ਕਿਸੇ ਨੂੰ ਸਿਰ ਤੇ ਬਿਠਾ ਲੈਣ ਕਿਸੇ ਨੂੰ ਇੱਕਾਂ ਛੱਡ ਦੇਣ ਅਗਰ ਮੀਟੂ ਬਣ ਸਕਦਾ ਹੈ ਬਿੱਟੂ ਕਿਉਂ ਨਹੀਂ ਬਣ ਸਕਦਾ ਮੈਂ ਇਹਦੀ ਕੋਈ ਗੱਲ ਨਹੀਂ ਪਰ ਜਿਹੜਾ ਸ਼ਖਸ ਇਹ ਜੇ ਵੱਡੇ ਲੀਡਰਾਂ ਨੂੰ ਫੜ ਕੇ ਸਜ਼ਾ ਦਿਵਾਊਗਾ ਉਹਨੂੰ ਪੰਜਾਬ ਦੇ ਲੋਕ ਘਰੋਂ ਭਾਲ ਕੇ ਲੈ ਆਣਗੇ ਆ ਉਹ ਤੁਹਾਨੂੰ ਮੁੱਖ ਮੰਤਰੀ ਬਣਾ ਦੇਣ ਕੋਈ ਦਾਅਵੇਦਾਰੀ ਲੋੜ ਹੀ ਨਹੀਂ ਪਣੀ ਸਾਹਿਬ ਕਿਸੇ ਨੂੰ ਆਹ ਦੱਸਣ ਦੀ ਲੋੜ ਨਹੀਂ ਪਣੀ ਥੋੜਾ ਦਾਸ ਬੜੀ ਅਹਿਮ ਪੋਜੀਸ਼ਨ 'ਚ ਬੈਠਾ ਹੈ ਲੋਕਾਂ ਨੇ ਐਮ ਪੋਜੀਸ਼ਨ ਤਾਂ ਤੁਹਾਡੇ ਕਰਤੂਤਾਂ ਨਾਲ ਹੋਣੀ ਹੈ ਵੀ ਕੰਮ ਕਰ ਦਿਓ ਕਿਸੇ ਨਾ ਕਿਸੇ ਦਾ ਫੜ ਕੇ ਲੋਕਾਂ ਦਾ ਵਿਸ਼ਵਾਸ ਜਿੱਤੋ ਰਾਜ ਨੂੰ ਕਿ ਤੁਸੀਂ ਪੰਜਾਬ ਦੀ ਗੱਲ ਕਰੋ ਜਗਤ ਸਾਹਿਬ ਤੁਹਾਡੇ ਅਸਤੀਫੇ ਨੂੰ ਲੈ ਕੇ ਚਰਚਾਵਾਂਗੇ ਕਿ ਤੁਸੀਂ ਹਾਰ ਦੀ ਜ਼ਿੰਮੇਵਾਰੀ ਲੈਂਦੀ ਹੈ ਲੋਕ ਸਭਾ ਚੋਣਾਂ ਦੇ ਵਿੱਚ ਪਾਰਟੀ ਆਲਾ ਕਮਾਨ ਨੂੰ ਅਸਤੀਫਾ ਦਿੰਦਾ ਹੈ ਕੀ ਸੱਚਾਈ ਹੈ ਇਸ ਵਿੱਚ ਵੇਖੋ ਮੈਂ ਜਦੋਂ 19 ਦੇ ਅੰਦਰ ਵੀ ਆਪ ਜਦੋਂ ਵਿਕਸ਼ਨ ਨਹੀਂ ਜਿੱਤ ਸਕਿਆ ਸੀ ਉਦੋਂ ਵੀ ਜਾ ਕੇ ਕਾਂਗਰਸ ਦਾ ਪ੍ਰਧਾਨ ਸੀ ਉਦੋਂ ਵੀ ਅਸਤੀਫਾ ਦੇ ਕੇ ਮੈਂ ਮੈਡਮ ਨੂੰ ਕਿਹਾ ਸੀ ਉਹ 1.2-2 ਮਹੀਨੇ ਸਿਸਪੰਸ ਬਣਿਆ ਰਿਹਾ ਬਾਅਦ ਚ ਉਹਨਾਂ ਨੇ ਫੇਰ ਨਹੀਂ ਜਬ ਤੱਕ ਅਮ ਨਹੀਂ ਕਿਸੇ ਕੋ ਢੂੰਡ ਕੇ ਆ ਬਣਾਉਂਦਾ ਮੈਂ ਜਦੋਂ ਇਹ ਰਿਜ਼ਲਟ ਆਏ ਉਹਦੇ ਬਾਅਦ ਜਾ ਕੇ ਸਾਡੇ ਪਾਰਟੀ ਹਾਈ ਕਮਾਂਡ ਨੂੰ ਨੱਡਾ ਸਾਹਿਬ ਨੂੰ ਪ੍ਰਧਾਨ ਮੰਤਰੀ ਜੀ ਕੋਲ ਗਿਆ ਬਾਅਦ ਚ ਹੋਮ ਮਿਨਿਸਟਰ ਸਾਹਿਬ ਕੋਲ ਗਿਆ ਮੈਂ ਉਹਨੂੰ ਕਿਹਾ ਜੀ ਮੈਨੂੰ ਆਈ ਸ਼ੁਡ ਬੀ ਰਿਲੀਵਡ ਆਫ ਦਿਸ ਰਿਸਪੌਂਸਿਬਿਲਟੀ ਆ ਬਹੁਤ ਵੱਡੀ ਜ਼ਿੰਮੇਵਾਰੀ ਮਨ ਦਿੱਤੀ ਹੈ ਕਿਸੇ ਹੋਰ ਦਾ ਤੋਂ ਮੈਨੂੰ ਪਤਾ ਨਹੀਂ ਮੇਰੀ ਨੈਤਿਕਤਾ ਇਸ ਗੱਲ ਦਾ ਮੈਨੂੰ ਇਜਾਜ਼ਤ ਨਹੀਂ ਦਿੰਦੀ ਵੀ ਮੈਂ ਇਸ ਪੱਧਰ ਤੇ ਬਣਿਆ ਰਵਾਂ ਵੋਟਾਂ ਚਾਹੇ ਜ਼ਰੂਰ 6% ਤੋਂ ਲੈ ਕੇ 18% ਬਟ ਕੱਲੀ ਵੋਟਾਂ ਹੀ ਨਹੀਂ ਸੀਟ ਨਹੀਂ ਆਈਆਂ ਕੋਈ ਵੀ ਸੀਟ ਨਹੀਂ ਆਈ ਤੇ ਬਹੁਤ ਸਾਰੇ ਮੁੱਦੇ ਐ ਪੰਜਾਬ ਦੇ ਜਿਹੜੇ ਮੈਂ ਉਹਨਾਂ ਦੇ ਨਿਗਾਹ 'ਚ ਲੈ ਕੇ ਆਇਆ ਵੀ ਇਹ ਜਦੋਂ ਵੀ ਕੋਈ ਪ੍ਰਧਾਨ ਤੁਸੀਂ ਲਾਓ ਉਹ ਵੀ ਐ ਪ੍ਰਧਾਨ ਵੀ ਤੁਸੀਂ ਲਾਓ ਤੇ ਮੁੱਦਿਆਂ ਨੂੰ ਵੀ ਰਿਜ਼ੋਲਵ ਕਰੋ ਬਿਕਾਜ਼ ਇਟਸ ਨਾਟ ਜਸਟ ਅ ਪਰਸਨ ਬਟ ਦ ਪੋਲਿਸੀ ਇਸ ਆਲਸੋ ਉਹ ਸਾਰੀ ਪਰਸਨ ਪਲਸ ਪੋਲਿਸੀਜ਼ ਹੈਵ ਟੂ ਬੀ ਐਡਰੈਸਡ ਤਾਂ ਕਿ ਲੋਕ ਅਜ ਪੰਜਾਬ ਦੇ ਸਭ ਭਾਲ ਰਹੇ ਐ ਵੀ ਉਹਨਾਂ ਦੀ ਆਵਾਜ਼ ਕੋਈ ਚੱਕੇ ਪੰਜਾਬ ਦੇ ਅੰਦਰ ਹੋਇਆ ਕੀ ਐ ਕਾਂਗਰਸ ਪਾਰਟੀ ਪੰਜਾਬ ਦੇ ਲੀਡਰਾਂ ਦੀ ਬੇਈਮਾਨੀਆਂ ਚੋਰੀਆਂ ਭ੍ਰਿਸ਼ਟਾਚਾਰ ਕਰਕੇ ਅੱਜ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਗੋਡਿਆਂ ਪਰਨੇ ਕਰਨ ਰੱਖਿਆ ਉਹਨਾਂ ਦੇ ਪੈਰਾਂ 'ਚ ਪਏ ਹੈ ਭਗਵੰਦ ਮਾਨ ਜੀ ਦੇ ਕੋਲ ਬੋਲਣ ਦੀ ਹਿੰਮਤ ਨਹੀਂ ਕਰਦਾ ਤੇ ਖਾਮਿਆ ਜਾ ਪੰਜਾਬ ਦੇ ਲੋਕ ਭੁੱਤ ਰੇ ਵੀ ਕੋਪੋਜੀਸ਼ਨ ਨਾਮ ਦੀ ਚੀਜ਼ ਹੀ ਨਹੀਂ ਰਹੀ ਅੱਜ ਲੋਕ ਜਿਸ ਤਰ੍ਹਾਂ ਪਹਿਲਾਂ ਕਾਂਗਰਸ ਗਵਰਨਮੈਂਟ ਆ ਅਕਾਲੀ ਭਾਜਪਾ ਗਵਰਨਮੈਂਟ ਤੋਂ ਤੰਗਾ ਕੇ ਉਹਨਾਂ ਨੇ ਵੋਟਾਂ ਆਮ ਆਦਮੀ ਪਾਰਟੀ ਨੂੰ ਦਿੱਤੀ ਸੀਗੀਆਂ ਅੱਜ ਉਹੀ ਹਾਲਾਤ ਫੇਰ ਬਣੇ ਖੜੇ ਆ ਸਾਰੇ ਲੋਕ ਪੰਜਾਬ ਦੇ ਅੱਕੇ ਬੈਠੇ ਆ ਕੀ ਪੰਗਾ ਲੈ ਲਿਆ ਇਹਨਾਂ ਨੂੰ ਬੰਨ ਮਿ ਜਿਤਾ ਕੇ ਪਰ ਸਾਹਮਣੇ ਜਦੋਂ ਦੇਖਦੇ ਕੁਝ ਵੀ ਹੈ ਨਹੀਂ ਕਿਉਂਕਿ ਮੈਂ ਨਹੀਂ ਕਹਿੰਦਾ ਕੀ ਹੁੰਦੇ ਆ ਕਹਿੰਦਾ ਆਪਸ ਵਿੱਚ ਮਸੇਰੇ ਭਾਈ ਆ ਤਾਂ ਦੋਨੋਂ ਇੱਕੋ ਕੰਮ 'ਚ ਲੱਗੇ ਹੋਏ ਆ ਉਹ ਭਾਲ ਦੇ ਇੱਕ ਆਲਟਰਨੇਟਿਵ ਉਹਦੇ ਵਾਸਤੇ ਬੀਜੇਪੀ ਮਜ਼ਬੂਤ ਹੋਵੇ ਸਾਬ ਕੋਈ ਇੱਕ ਇੱਥੇ ਪਾਰਟੀ ਹੋਵੇ ਜਿਹਨੂੰ ਲੋਕ ਆਪਣਾ ਵੋਟ ਦੇ ਸਕਣ ਤੇ ਆ ਜਿਹੜਾ ਲੋਟੂ ਟੋਲੇ ਇਕੱਠੇ ਹੋਏ ਆ ਇਹਨਾਂ ਤੋਂ ਇੱਛਾ ਛੁਡਾਇਆ ਜਾਵੇ ਸਰ ਪ੍ਰੀ ਗੌਰਮੈਂਟ ਦਾ ਬੜਾ ਵਿੱਚ ਰੌਲਾ ਪਿਆ ਹੈ ਭਾਜਪਾ ਦੇ ਰੂਪ ਲੱਗੇ ਆਮ ਆਦੀ ਪੰਨ ਲਈ ਭਾਜਪਾ ਨੇ ਆਮ ਆਦੀ ਪਾਰਟੀ ਦੇ ਲਈ ਕਿ ਮੈਨੇਜਮੈਂਟ ਠੀਕ ਨਹੀਂ ਉਹਨਾਂ ਦੀ ਅਖੀਰਕਾਰ ਤੁਸੀਂ ਕੀ ਦੇਖਦੇ ਹੋ ਕਿ ਅਖੀਰਕਾਰ ਮੈਨੇਜਮੈਂਟ ਖਰਾਬ ਕਿੱਥੇ ਹੋਈ ਤੁਸੀਂ ਮੈਂ ਤਾਂ ਤੁਹਾਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਇੰਨੀ ਬੇਨਤੀ ਕਰੂੰਗਾ ਵੀ ਫੈਕਟਸ ਦੇਖ ਲਓ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ ਪੇਮੈਂਟ ਦੀ ਉਹਨਾਂ ਨੇ ਪੇਮੈਂਟ ਜਿਹੜੀ ਹੈ 45-46 ਹਜ਼ਾਰ ਕਰੋੜ ਰੁਪਏ ਜਿੰਨੇ ਚਾਹੀਦੇ ਸੀ ਬਿਨਾ ਮੰਗੇ ਦੇ ਦਿੱਤੀ ਨਹੀਂ ਨਾਰਮਲੀ ਕੀ ਹੁੰਦਾ ਸੀ ਮੈਨੂੰ ਯਾਦ ਆ 2002 ਚ ਜਦੋਂ ਮੈਂ ਪਹਿਲੀ ਵਾਰੀ ਐਮਐਲਏ ਬਣਿਆ ਤੇ ਸਾਨੂੰ 6 ਮਹੀਨੇ ਬਾਅਦ ਜਾ ਕੇ ਦਿੱਲੀ ਦੇ ਅੰਦਰ ਪ੍ਰਧਾਨ ਮੰਤਰੀ ਵਾਜਪਈ ਸਾਹਿਬ ਸੀਗੇ ਉਹਨਾਂ ਦੇ ਘਰੇ ਜਾ ਕੇ ਧਰਨਾ ਲਾਇਆ ਸੀ ਕੈਪਟਨ ਸਾਹਿਬ ਤੇ ਸਾਰੇ ਐਮ ਐਲ ਏਜ਼ ਨੇ ਕਾਂਗਰਸ ਵਾਲਿਆਂ ਨੇ ਤਾਂ ਜਾ ਕੇ ਕਿਤੇ ਸਾਨੂੰ ਸੀਸੀਲ ਲਿਮਟ ਮਿਲੀ ਸੀ ਹੁਣ ਤਾਂ ਮੇਰੇ ਖਿਆਲ ਚ ਇਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਕੋਈ ਘਰੇ ਆ ਕੇ ਪੈਸੇ ਪੰਜਾਬ ਸਰਕਾਰ ਦੀ ਕੀ ਜ਼ਿੰਮੇਵਾਰੀ ਆਪਣੀ ਜ਼ਿੰਮੇਵਾਰ ਜੋ ਜਿਹੜੇ ਨਲਾਇਕੀ ਜੇ ਚੱਲਦੇ ਹੋਏ ਅੱਜ ਪੰਜਾਬ ਦੇ ਚੰਡੀਗੜ੍ਹ ਨੂੰ ਆ ਚਾਈ ਖੜੀ ਹੈ ਉਸੇ ਨਲਾਇਕੀ ਕਰਕੇ ਅੱਜ ਪੰਜਾਬ ਦਾ ਕਿਸਾਨ ਮੰਡੀਆਂ 'ਚ ਡਾਂਗਾਂ ਖਾ ਰਿਹਾ ਇੱਕ ਨੇ ਵਿਚਾਰੇ ਨੇ ਆਤਮ ਹੱਤਿਆ ਕਰ ਲਈ ਕਿਉਂਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਪਾਲਿਸੀ ਬਣਾਉਣ ਦੀ ਮਿਲਿੰਗ ਪਾਲਿਸੀ ਜਿਹਦੇ ਤਹਿਤ ਉਹ ਦੇਖਦੇ ਵੀ ਕਿੰਨੀਆਂ ਮਿਲਸ ਜਿਹੜੀ ਹੈ ਅਵੇਲੇਬਲ ਹੈ ਕਿੰਨਾ ਉਹਨਾਂ ਕੋਲ ਜਗ੍ਹਾ ਪਈ ਹੈ ਕਿੰਨਾ ਉਹਨਾਂ ਕੋਲ ਬਾੜਦਾਨਾ ਬਿਕੋਜ਼ ਬਾੜਦਾਨਾ ਪੰਜਾਬੀ ਸੀ ਦੀ ਮਿਲ ਦਾ ਲੈਂਦਾ ਹੁੰਦਾ ਹੈ 50% ਸਰਕਾਰ ਦਿੰਦੀ ਹੈ ਤੇ ਆ ਜਦੋਂ ਪਾਲਿਸੀ ਬਣਦੀ ਹੈ ਉਸ ਪਾਲਿਸੀ ਦੇ ਤਹਿਤ ਇੰਪਲੀਮੈਂਟ ਕਰਨ ਨੂੰ ਉਸ ਪਾਲਿਸੀ ਨੂੰ ਮਹੀਨਾ ਲੱਗ ਜਾਂਦਾ ਸਰ ਪੂਰਾ ਮਹੀਨਾ ਘੱਟੋ ਘੱਟ 25-30 ਦਿਨ ਲੱਗਦੇ ਹੈ ਕਿਉਂਕਿ ਇਨੀ ਮਿਲਜ਼ਾ ਕੀ ਹੈ ਸਾਰਾ ਕੁਝ ਵੈਰੀਫਾਈ ਕਰਨਾ ਪੈਂਦਾ ਉਹਨਾਂ ਦੀ ਕੰਸੈਂਟ ਲੈਣੀ ਪੈਂਦੀ ਹੈ ਤੇ ਹਰ ਸਾਲ ਚਾਹੇ 2023 ਦੇ ਅੰਦਰ 2 ਅਗਸਤ ਨੂੰ ਆ ਗਈ ਸੀ ਪਿਛਲੇ ਉਹਦੇ ਪਹਿਲਾਂ ਅ 22 ਦੇ ਅੰਦਰ ਉਦੋਂ ਮੇਰੇ ਖਿਆਲ ਚ 31 ਜੁਲਾਈ ਨੂੰ ਆ ਗਈ ਸੀ ਤੇ ਸਾਰਾ ਕੰਮ ਪ੍ਰੋਕਿਊਰਮੈਂਟ ਚਾਲੂ ਹੋਣ ਤਾਂ ਤੈ ਤਿਆਰ ਸੀਗਾ ਪਰ ਐਤ ਕੀ 24 ਸਪਟੈਂਬਰ ਨੂੰ ਆ ਪਾਲਿਸੀ ਰਿਲੀਜ਼ ਕੀਤੀ ਹੈ ਮਿਲਿੰਗ ਪਾਲਿਸੀ ਸਰਕਾਰ ਨੇ ਆ ਡਿਪਾਰਟਮੈਂਟ ਆਫ ਹੂਡ ਐਂਡ ਸਿਵਲ ਸਪਲਾਈਜ਼ ਗਵਰਨਮੈਂਟ ਆਫ ਪੰਜਾਬ ਆ ਨਾ ਤਾਂ ਨੋਟੀਫਿਕੇਸ਼ਨ ਐ ਮਿਲਿੰਗ ਪਾਲਿਸੀ ਦਾ 24 ਸੈਪਟੈਂਬਰ ਨੂੰ 24 ਸੈਪਟੈਂਬਰ ਨੂੰ ਪਾਲਿਸੀ ਆਈ ਐ ਜਦੇ ਵਿੱਚ ਮਹੀਨਾ ਲਾ ਲੋ ਤੇ 24 ਅਕਤੂਬਰ ਤਾਈਂ ਤਾਂ ਪੰਜਾਬ ਸਰਕਾਰ ਨੂੰ ਆ ਨਹੀਂ ਸੀ ਪਤਾ ਵੀ ਕਿਹੜੀ ਮਿਲ ਕਿੱਥੇ ਜਗ੍ਹਾ ਕਿੰਨੀ ਐ ਛੋਨਾ ਲਵਾਣਗੇ ਨਹੀਂ ਲਵਾਣਗੇ ਤੇ ਖਰੀਦ ਚਾਲੂ ਹੋ ਗਈ 1 ਅਕਤੂਬਰ ਨੂੰ 24 ਦਿਨ ਕਿਸਾਨ ਮੰਡੀਆਂ ਚ ਐਸੇ ਕਰਕੇ ਰੁਲਦੇ ਰਹਾ ਵੀ ਕਿਸਾਨ ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਆਪ ਵੀ ਕਿੱਥੇ ਲੱਗਣਾ ਹੈ ਕੇਂਦਰ ਨਹੀਂ ਮਾਲ ਚੱਕ ਰਿਹਾ ਜੀ ਜਗ੍ਹਾ ਹੀ ਨਹੀਂ ਤੁਸੀਂ ਪਾੜੀ ਨਹੀਂ ਜਗ੍ਹਾ ਕਿੱਥੇ ਜੇ ਆਹ ਕੰਮ ਜੁਲਾਈ ਚ ਹੋਇਆ ਹੁੰਦਾ ਤੇ ਭਗਵੰਤ ਮਾਨ ਜੀ ਜਾਂ ਕਟਾਰੂ ਚੱਕ ਜੀ ਨੂੰ ਪਤਾ ਹੁੰਦਾ ਵੀ ਇੱਥੇ ਤੇ ਜਗ੍ਹਾ ਹੀ ਹੈ ਨਹੀਂ ਜਾ ਕੇ ਗੱਲ ਕਰਦੇ ਪੈਰਵਾਈ ਕਰਦੇ ਨਹੀਂ ਸਾਬ ਦੋਸ਼ ਲਾਣੇ ਬੜੇ ਆਸਾਨ ਹੈ ਸਾਬ ਪਰ ਥੀਸ ਆਰ ਫੈਕਟਸ پارٹی اپنی جگہ وہ اپنی مانگ رکھے ہیں ہم کسی کو تو ہم سے پانی بھی مانگ رہے ہیں ہم نے پانی دے دیا کیا بہت کچھ مانگتے رہے صاحب ان کی مجبوریاں ہوں گی پردھان منتری خود کہہ رہے ہیں ان کا ویڈیو کہہ رہے باقی گلا چ پہلے پنجاب کی گل ضروری ہے سو پنجاب کی گلتے پہرا دیا گے صاحب اور جیسا لگاؤ پردھان منتری جی کا پنجاب کے ساتھ ہے اس کو دیکھتے ہوئے میں سمجھتا ہوں اپیل بھی ان سے کی ہے کہ اس, اس آرڈر کو فوری طور پہ نرست کیا جائے اور پنجاب کی بھاؤناؤں کو پنجاب کی کانٹریبیوشن کو ساری پر ہمارا صرف نہ اس کے اوپر دس رائٹ فل کلیم ہے ہمارا چندی گڑھ چندی گڑھ ہمارا صاحب ہماری راجدھانی ہے پر یہ ہمارے دل کا ٹکڑا بھی ہے اگر دلی ہے دل ہندوستان کا تو چندی گڑھ ہے دل پنجاب کا اس میں سے ٹکڑا چاہے اور میری ایک اور بڑی جو بات میں نے پردھان منتری جی سے میں نے نویدن کیا ہے صاحب ایک نو سکھیے مکھہ منتری کی غلطی کا خامیا جب پنجاب کیوں بھگتے صاحب انہوں نے تو مور لگا دی بھی ان کو دس ایکڑ دے دے دو میرے کو بھی دے دو ہماری زمین تو ہماری ہے صاحب کس کو دے دو کون دینے والے کون ہوتا ہے ہماری زمین ہے کیوں دے دے اب انہوں نے آگے کے لیے رستہ اور کھول دیا ابھی تو یہ شروعات ہے صاحب بھگونت مان جی تو آئی کورٹ کے لیے بھی جگہ مانگے بیٹھے ہیں انہوں نے آئی کورٹ کی مانگ کی ہے ایک میرے کو بھی جگہ دے دو سو ان نلائکیوں کی وجہ سے پنجاب کے لوگ بھگت رہے ہیں صاحب ایک غلط فیصلہ ہے ਬਹੁਤ ਉਸਕੇ ਬੜੇ ਲੰਬੇ ਵੈਰੀ ਬਹੁਤ ਜ਼ਰਾ ਕੰਪਲੈਟ ਹੈ ਕਿ ਗਵਰਨਰ ਸਾਹਿਬ ਨੇ ਵੀ ਬਿਆਨ ਦਿੱਤਾ ਹੈ ਗਵਰਨਰ ਸਾਹਿਬ ਨੇ ਕਿਹਾ ਕਿ ਇਨਵੈਸਟਮੈਂਟ ਪੰਜਾਬ 'ਚ ਜ਼ਿਆਦਾ ਨਹੀਂ ਹੋ ਰਹੀ ਇੰਡਸਟਰੀ ਨਹੀਂ ਆ ਰਹੀ ਕਿਉਂਕਿ ਲਾਅ ਐਂਡ ਆਰਡਰ ਸਿਚੁਏਸ਼ਨ ਪੰਜਾਬ ਦੀ ਖਰਾਬ ਹੈ ਉਸ ਤੇ ਵੀ ਦੇਖਿਆ ਹੈ ਹਾਂ ਤੁਸੀਂ ਇੰਡਸਟਰੀ ਦੀ ਗੱਲ ਕਰ ਰਹੇ ਹੋ ਅੱਜ ਕੱਲ ਮੁਨੀਆਰੇ ਵਾਲੇ ਨੂੰ ਫੋਨ ਆਉਣ ਲੱਗੇ ਵੀ ਤੂੰ 5 ਲੱਖ ਰੁਪਏ ਦੇ ਜਾ ਨਹੀਂ ਤੇਰੇ ਬੱਚਿਆਂ ਦਾ ਸਾਨੂੰ ਪਤਾ ਕਿਹੜੇ ਸਕੂਲ 'ਚ ਜਾਵਾਂਗੇ ਸਭ ਲਾਅ ਐਂਡ ਆਰਡਰ ਡਰੱਗਸ ये जो समस्याएं हैं टोटल अराज ये सब बेसिकली लॉलेसनेस है साहब अराजकता के माहौल के अंदर साहब ये एक नया बारूद और इन्होंने भगवंत मान जी की कृपा से पंजाब को झेलना पड़ रहा है तो इसीलिए इन सारी बातों को ध्यान में रख के मैं समझता हूं कि प्रधानमंत्री जी ਨੂੰ पंजाब ऑलरेडी इज ऑन बॉयल ਇਹਦੇ ਵਿੱਚ ਇਸ ਕਿਸੇ ਵੀ ਕੋਈ ਵਾਤਾਵਰਣ ਨਾ ਖਰਾਬ ਹੋਵੇ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਬਣੀ ਰਹੇ ਯਾ ਆਰਿਆਣੇ ਵਾਲ ਕਿਤੇ ਆਪ ਦਾ ਬਣਾ ਲੈਣ ਸਭ ਜਗੜਤਾ ਸਾਹਿਬ ਜਦੋਂ ਸੁਖਬੀਰ ਸਿੰਘ ਬਾਦਲ ਤੇ ਤਨਖਈਆਂ ਹੋਣ ਤੋਂ ਬਾਅਦ ਅਕਾਲੀ ਦਲ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਨੇ ਅਕਾਲੀ ਲੀਡਰ ਕਹਿੰਦੇ ਕਿ ਸਾਨੂੰ ਤੋੜਨ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਸਬੰਸਤ ਦੇ ਵਿੱਚ ਦੇਖੋ ਵੈਸੇ ਤਾਂ ਉਹਨਾਂ ਦਾ ਆਪ ਦਾ ਮੁੱਦਾ ਹੈ ਸਾਹਿਬ ਇਲਜ਼ਾਮ ਲਗਾਉਣੇ ਬੜੇ ਆਸਾਨ ਹੈ ਜਿਹੜੇ ਅੱਜ ਤੋੜਨ ਦੀਆਂ ਗੱਲਾਂ ਕਰ ਰਹੇ ਹੈ ਕੱਲ ਤਾਂ ਹੀ ਮੇਰਖੇਲ ਚ ਇਹ ਲੋਕ ਭਾਜਪੀ ਦੇ ਨਾਲ ਸੀਗੇ ਉਦੋਂ ਇਹਨਾਂ ਨੂੰ ਭਾਜਪੀ ਮਾੜੀ ਜਾਂ ਚੰਗੀ ਨਹੀਂ ਲੱਗਦੀ ਸੀਗੀ ਅੱਜ ਆ ਵੀ ਆਪਣੀਆਂ ਕਮਜ਼ੋਰੀਆਂ ਜਦ ਤਾਈਂ ਨਹੀਂ ਦੇਖਣਗੇ ਸਾਬ ਜਦ ਤਾਈਂ ਇਹ ਅਹਿਸਾਸ ਨਹੀਂ ਹੋਊਗਾ ਜਿਸ ਕਾਰਨ ਤੋਂ ਅੱਜ ਇਸ ਪੋਜੀਸ਼ਨ 'ਤੇ ਆਏ ਖੜੇ ਹੈ ਬੇ ਆਦਮੀ ਵਾਲੇ ਮਸਲੇ 'ਚ ਲੈ ਕੇ ਉਦੋਂ ਤਾਈਂ ਇਹ ਮਸਲੇ ਦਾ ਆ ਜਿਹੜੇ ਚਾਰ ਇਲੈਕਸ਼ਨ ਤੋਂ ਬਾਈਕਾਟ ਕੀਤਾ ਹੈ ਕਿਉਂ ਸਾਡੇ ਲੀਡਰ ਆਫ ਆਪੋਜੀਸ਼ਨ ਬੜੇ ਇਸ ਗੱਲ ਤੇ ਵੀ ਸੁਨੀਲ ਜਾਖੜ ਨੇ ਕੋਈ ਬੜੀ ਸਟ੍ਰੈਟਜੀ ਪੀ ਭਾਜਪੀ ਦੀ ਸਟ੍ਰੈਟਜੀ ਦੇ ਤਹਿਤ ਆ ਵੀ ਵੋਟਾਂ ਆ ਜਾਣਗੀਆਂ ਮੈਂ ਉਹਨਾਂ ਨੂੰ ਇੰਨੀ ਅਪੀਲ ਕਰੂੰਗਾ ਬਾਜਵਾ ਸਾਹਿਬ ਕੋਈ ਸਟਰੈਟਜੀ ਨਹੀਂ ਸਟਰੈਟਜੀ ਉਹੀ ਹੈ ਭਾਜਪਾ ਦੀ ਵੀ ਤੇ ਅਕਾਲੀ ਦਲ ਦੀ ਜਿਹੜੀ ਥੋਡੀ ਹੈ ਤੁਸੀਂ ਯੂਪੀ 'ਚ ਜਿਹੜੀਆਂ 9 ਸੀਟਾਂ ਕਿਉਂ ਨਹੀਂ ਲੜ ਰਹੇ ਉਹਦਾ ਜਵਾਬ ਦੇ ਦਿਓ ਉਹੀ ਉਹ ਸਟਰੈਟਜੀ ਅਕਾਲੀ ਦਲ ਦੀ ਹੈ ਕਿ ਦੋਨਾਂ ਨੂੰ ਦਿੱਸੀ ਜਾਂਦਾ ਉਹਨਾਂ ਨੂੰ ਯੂਪੀ 'ਚ ਵੋਟਾਂ ਨਹੀਂ ਇਹਨਾਂ ਨੂੰ ਇੱਥੇ ਵੋਟਾਂ ਨਹੀਂ ਸੋ ਜਦ ਤਾਈਂ ਇਹ ਦੂਜਿਆਂ ਤੇ ਇਲਜ਼ਾਮ ਲਾਉਂਦੇ ਰਹਿਣਗੇ ਆਪਣੇ ਅੰਦਰ ਨਹੀਂ ਝਾਕਦੇ ਸਿਰਫ ਪੋਲਿਟਿਕਲੀ ਤਾਂ ਉਹਨਾਂ ਨੂੰ ਨੁਕਸਾਨ ਹੋ ਵੀ ਰਿਹਾ ਵੀ ਪੰਜਾਬ ਦਾ ਨੁਕਸਾਨ ਵੀ ਉਹਦੇ ਅੰਦਰ ਸ਼ਾਮਿਲ ਹੈ ਸਾਹਿਬ ਬਿਕੋਜ਼ ਸ਼੍ਰੋਮਣੀ ਅਕਾਲੀ ਦਲ ਜਿਹਦੇ ਉਹ ਲੀਡਰ ਹੈ ਉਹ ਦਾ ਪੰਜਾਬ ਦੀ ਪੋਲਿਟੀਕਲ ਸਿਨੈਰੀਓ ਦੇ ਅੰਦਰ ਪੰਜਾਬ ਦੀ ਸੋਸ਼ਲ ਲਾਈਫ ਦੇ ਅੰਦਰ ਪੰਜਾਬ ਦੀ ਪਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਦੇ ਅੰਦਰ ਬਹੁਤ ਅਹਿਮ ਰੋਲ ਹੈ ਸਾਬ ਸਾਰੇ ਕਹਿ ਦਿੰਦੇ ਆ ਇੱਕ ਰੀਜਨਲ ਪਾਰਟੀ ਹੈ ਜੀ ਇਟਸ ਨੋਟ ਜਸਟ ਅ ਰੀਜਨਲ ਪਾਰਟੀ ਇਟ ਕੈਨ ਨੋਟ ਬੀ ਕੰਪੇਅਰ ਕਿਸੇ ਹੋਰ ਰੀਜਨਲ ਪਾਰਟੀ ਜਜਪੀ ਨਾਲ ਤਾਂ ਨਹੀਂ ਕੰਪੇਅਰ ਕਰ ਸਕਦੇ ਬਿਕੋਜ਼ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੰਥ ਦੀ ਮੋਹਰ ਲੱਗੀ ਹੋਈ ਹੈ ਸਾਬ ਉਹਦੀ ਸੰਰਚਨਾ ਅਕਾਲ ਤਖਤ ਸਾਹ ਤੇ ਹੋਈ ਸੀਗੀ ਉਹਦੀ ਸੋਚ ਉਥੋਂ ਨਿਕਲੀ ਹੈ ਉਹਨੇ ਮਗਰ ਅਕਾਲ ਤਖਤ ਸਾਹਿਬ ਦਾ ਤਾਕਤ ਉਹਨਾਂ ਦੇ ਮਗਰ ਹੈ ਉਹ ਲੋਕ ਇੱਕ ਪਲੇਟਫਾਰਮ ਹੈ ਸ਼੍ਰੋਮਣੀ ਅਕਾਲੀ ਦਲ ਜਿਹਦੇ ਉੱਤੇ ਹਰ ਕਿਸਮ ਦਾ ਜਿਹੜਾ ਸਿੱਖ ਭਾਈਚਾਰੇ ਦੇ ਲੋਕ ਹੈ ਜਿਹੜੇ ਵੈਸੇ ਪੰਜਾਬ ਹਿੰਦੁਸਤਾਨ ਦੇ ਅੰਦਰ ਚਾਹੇ ਮinority ਕਮਿਊਨਿਟੀ ਹੋਵੇ ਪਰ ਅੱਜ ਇੱਥੇ ਪੰਜਾਬ ਦੇ ਅੰਦਰ ਜਦੋਂ ਮੈਜੋਰਿਟੀ ਹੈ ਤੇ ਉਹਨਾਂ ਦੀ ਭਾਵਨਾਵਾਂ ਪ੍ਰਗਟ ਕਰਨ ਦਾ ਇੱਕ ਚੈਨਲ ਹੈ ਗਰਮ ਖਿਆਲ ਦਾ ਨਰਮ ਖਿਆਲ ਦਾ ਗਾਂ ਵਦੂ ਪੁਰਾਣੇ ਕਿਸਮ ਦੇ ਲੋਕ ਪੁਰਾਣੀ ਸੋਚ ਦੇ ਲੋਕ ਸਾਰੇ ਨੂੰ ਆਪਣੇ ਘਰ ਦਾ ਹੱਕ ਹੈ ਇੱਕ ਪ੍ਰੈਸ਼ਰ ਕੁੱਕਰ ਦੇ ਅੰਦਰ ਜਿਸ ਤਰ੍ਹਾਂ ਰਿਲੀਜ਼ ਕਰਨ ਵਾਸਤੇ ਵਾਲ ਹੁੰਦਾ ਹੈ ਸਿੱਟੀ ਜਿਹੜੀ ਵੱਜਦੀ ਹੈ ਉਹ ਰਿਲੀਜ਼ ਐਵਰੀਬਡੀ ਉਹਨਾਂ ਨੂੰ ਇੱਕ ਮੌਕਾ ਹੈ ਉੱਥੇ ਆਪਣੀਆਂ ਭਾਵਨਾਵਾਂ ਵਿਅਕਤ ਕਰਨ ਦਾ ਜੇ ਨਹੀਂ ਕਰੋਗੇ ਸਾਬ ਤਾਂ ਪੰਜਾਬ ਦੇ ਹਾਲਾਤ ਤਾਂ ਪਹਿਲਾਂ ਹੀ ਵਿਗੜੇ ਸਾਬ ਇਹ ਕੋਈ ਜ਼ਰੂਰੀ ਨਹੀਂ ਵੀ ਉਹਨਾਂ ਨੂੰ ਕੋ ਸੀਟ ਆਵੇ ਨਾ ਆਵੇ ਕ੍ਰੈਡੀਬਲ ਲੀਡਰਸ਼ਿਪ ਅਕਾਲੀ ਦਲ ਦੀ ਸ਼ਿਰੋਮਣੀ ਅਕਾਲੀ ਦਲ ਦੀ ਬਣੀ ਰਵੇ ਜਿੱਥੇ ਸੰਗਤ ਨੂੰ ਸਿੱਖ ਭਾਈਚਾਰੇ ਨੂੰ ਯਕੀਨ ਹੋਵੇ ਵੀ ਆ ਸਾਡੀ ਮinority ਦੀ ਭਾਵਨਾਵਾਂ ਜਾ ਕੇ ਮਜ਼ਬੂਤੀ ਨਾਲ ਰੱਖ ਸਕੂਗਾ ਆ ਜਾ ਕੇ ਸ਼ਾਮ ਨੂੰ ਰਾਤ ਦੇ ਹਨੇਰੇ ਦੇ ਅੰਦਰ ਜਾ ਕੇ ਮੁੱਖ ਮੰਤਰੀ ਦੇ ਪੈਰਾਂ 'ਚ ਨਹੀਂ ਡਿੱਗ ਪੂਗਾ ਭੇਸ ਬਦਲ ਕੇ ਨਾ ਜਾਵੜੇ ਆ ਜਾ ਕੇ ਪ੍ਰਧਾਨ ਮੰਤਰੀ ਦੇ ਗੋਡਿਆਂ 'ਚ ਨਾਲ ਡਿੱਗ ਪਵੇ ਪੰਜਾਬ ਦੀ ਗੱਲ ਮਜ਼ਬੂਤੀ ਨਾਲ ਰੱਖ ਸਕੇ ਉਹਦਾ ਹੱਲ ਕਰਾਉਣ ਦੀ ਕੋਸ਼ਿਸ਼ ਕਰੇ ਉਦੋਂ ਤਾਈਂ ਮੈਂ ਸਮਝਦਾ ਪੋਲੀਟੀਕਲੀ ਗੱਲ ਛੋਟਾ ਸਾਹਿਬ ਉਹਨਾਂ ਦੀ ਜਿਹੜੀ ਇੰਪੋਰਟੈਂਸ ਹੈ ਸੀਤਾ ਨਾਲ ਨਹੀਂ ਮਾਪੀ ਜਾ ਸਕਦੀ ਉਸ ਉਹ ਹੈ ਪੰਥ ਦੀ ਨਮਾਇਆ ਜਮਾਤ ਹੈ ਉਹ ਪੰਜਾਬ ਦੀ ਸਟੈਬਿਲਿਟੀ ਮੈਂ ਬਾਰੀ-ਬਾਰੀ ਕਹਿੰਦਾ ਜਿਵੇਂ ਉਹਨੂੰ ਸੇਫਟੀ ਵਾਲ ਦੀ ਗੱਲ ਕਰਦੇ ਆ ਪ੍ਰੈਸ਼ਰ ਕੁੱਕਰ ਦਾ ਪਿੰਡੂ ਖੇਤਰ ਦੇ ਅੰਦਰ ਜਿਸ ਤਰ੍ਹਾਂ ਗੱਲ ਕਰਦੇ ਨਾ ਪਤੰਗ ਦੇ ਊਚ ਬਣਦੇ ਹੁੰਦੇ ਆ ਉਹਨੂੰ ਕੀ ਕਹਿੰਦੇ ਲੰਗਰ ਲੰਗਰ ਜਾਜ ਦਾ ਵੀ ਹੁੰਦਾ ਵੀ ਜਦੋਂ ਖੜਦੇ ਆ ਤੇ ਉਹਨੂੰ ਕਿਤੇ ਡੋਲ ਨਾ ਜਾਵੇ ਤੇ ਪਤੰਗ ਵੀ ਜ਼ੋਰ ਦੀ ਹਵਾ ਆ ਕੇ ਲੱਗੇ ਕਿਤੇ ਡੋਲ ਨਾ ਜਾਵੇ ਸਟੈਬਿਲਿਟੀ ਆ ਉਹ ਲੰਗਰ ਹੈ ਸਾਬ ਪੰਜਾਬ ਦਾ ਇਸ ਕਰਕੇ ਮੇਰਾ ਮੰਨਣਾ ਹੈ ਵੀ ਆ ਛਿੰਟੇਬਾਜੀ ਛੱਡਣ ਆਪਣੇ ਪੈਰਾਂ ਤੇ ਹੋਣ ਦੀ ਕੋਸ਼ਿਸ਼ ਕਰਨ ਕੋਈ ਇਹਦੇ ਅਜ ਹਾਲਾਤ ਨੂੰ ਦੇਖ ਲੈਣ ਵੀ ਕਿਹਨਾ ਹਾਲਾਤਾਂ ਦੇ ਵਿੱਚ ਇਹਨਾਂ ਦਾ ਹਾਲ ਬਣਿਆ ਕਿਉਂ ਹਾਲ ਬਣਿਆ ਕਿਉਂਕਿ ਇਹਨਾਂ ਨੇ ਦੂਜਿਆਂ ਤੇ ਛਿੰਟਾ ਕਿਸੇ ਕਰਦੇ ਰਹੇ ਆਪਦੇ ਈਡੀ ਦੇਟਾ ਸੂਟਾ ਮਾਰਿਆ ਨਹੀਂ ਇਹ ਲੋਂਦਾ ਤਾਂ ਪਤਾ ਲੱਗ ਜਾਂਦਾ ਕਿ ਕੀ ਲੱਗਦਾ ਜਾ ਕੇ ਸਾਹਿਬ ਕਾਲੀਦਾਲ ਦੇ ਨਾਲ ਗੱਲ ਕੀਤੀ ਬਾਜਵਰੇ ਉਹਨੇ ਥੋੜੀ ਸਵਾਲ ਦਾ ਜਵਾਬ ਦਿੱਤਾ ਜੀ ਕਿ ਇਹ ਰਿਐਕਸ਼ਨ ਆਇਆ ਹੋ ਸਕਦਾ ਕਿਸੇ ਹਾਲ ਚ ਵੀ ਕਿਉਂਕਿ ਜਿੱਥੇ ਗੱਲ ਕਰੀਏ ਜਦੋਂ ਚੋਣਾ ਪਿਛਲੀਆਂ ਵੀ ਹੋਈਆਂ ਨੇ ਉਹਨਾਂ ਦੇ ਵਿੱਚ ਵੀ ਗੱਲ ਤਾਂ ਜ਼ਰੂਰ ਉੱਠੀ ਸੀ ਕਿ ਗੜਜੂੜ ਹੋਣਾ ਚਾਹੀਦਾ ਪਰ ਉਹਨਾ ਗੜਜੂੜ ਹੋ ਪਰ ਹੱਲੇ ਵੀ ਉਹ ਸਿਰੇ ਨਹੀਂ ਚੜਦਾ ਸਭ ਉਹਦੋਂ ਮੈਂ ਹੀ ਸਭ ਤੋਂ ਪਹਿਲਾਂ ਮੈਂ ਹੀ ਕਹਿ ਰਿਹਾ ਸੀ ਹੋਣਾ ਚਾਹੀਦਾ ਕਿਉਂਕਿ ਮੈਂ ਪੰਜਾਬ ਦੇ ਹਾਲਾਤ ਮੇਰੀ ਸਮਝ ਜੇ ਜੇਸ਼ੂ ਸਾਹਿਬ ਨਾਲ ਕੀਤੀ ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਦੇ ਬਾਅਦ ਵੀ ਮੈਂ ਉਸ ਗੱਲ ਪਰ ਅੱਜ ਜਿਹੜੇ ਹਾਲਾਤ ਹੈ ਸਾਬ ਸਮਝੋਤਾ ਕੌਣ ਕਿਹਦੇ ਨਾਲ ਕਰ ਲਵੇ ਸਾਬ ਦੁਕਾਨ 'ਚ ਕੋਈ ਸਮਾਨ ਹੋਊਗਾ ਤਾਂ ਹੀ ਤੁਹਾਡੇ ਕੋਲ ਆਊਗਾ ਦੋਸਤਾ ਪੋਲਿਟਿਕਲ ਸੀਨ ਚੋਂ ਬਾਹਰ ਹੋਏ ਖੜੇ ਹੋਏ ਤਾਂ ਲੜਦੇ ਨਹੀਂ ਕਿਉਂਕਿ ਡਰ ਲੱਗਦਾ ਤੁਹਾਨੂੰ ਦੋਨੋਂ ਪਾਰਟੀਆਂ ਨੂੰ ਪਹਿਲਾਂ ਆਪਣੇ ਪੈਰਾਂ ਤੇ ਖੜੇ ਹੋਣ ਆਪਣਾ ਸਪੋਰਟ ਬੇਸ ਮਜ਼ਬੂਤ ਕਰ ਲੈਣਗੇ ਹੋ ਸਕਦਾ ਜੇ ਮਜ਼ਬੂਤ ਹੋ ਜਾਣ ਤਾਂ ਕਿਸੇ ਨੂੰ ਟਾਈਪ ਦੀ ਲੋੜ ਹੀ ਨਾ ਪਵੇ ਪਰ ਅਗਰ ਖੁਦਾ ਨਾਕਾਸਤਾ ਜਿਸ ਤਰ੍ਹਾਂ ਆਪੋਜੀਸ਼ਨ ਨੇ ਗੋਡੇ ਟੇਕ ਰੱਖੇ ਆ ਆਪਸ 'ਚ ਸਰਕਾਰ ਦੇ ਸਾਹਮਣੇ ਤੇ ਅਗਰ ਲੋੜ ਪੈਂਦੀ ਹੈ ਤਾਂ ਕੋਈ ਨਾ ਕੋਈ ਵਾਇਬਲ ਆਪਸ਼ਨ ਦੇਣ ਦੀ ਪੋਜੀਸ਼ਨ ਤੇ ਆਣ ਸਾਬ 2 ਸਾਲ ਪਏ ਹੈ ਜੀ ਸਵਾ ਦੋ ਸਾਲ ਪਏ ਮਿਹਨਤ ਕਰੋ ਹਰ ਦਾ ਦੇਖੋ ਇਸ ਟਾਈਮ ਕੋਣ ਤੁਹਾਨੂੰ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਇਸ ਪੋਜੀਸ਼ਨ ਚ ਆ ਸਕਦਾ ਕਿਉਂਕਿ ਹੈ ਤਾਂ ਮਸਲਾ ਉਹਨਾਂ ਦਾ ਪਰ ਫਿਰ ਵੀ ਸਾਬ ਮੈਂ ਇਸ ਪੋਜੀਸ਼ਨ 'ਚ ਹੁੰਦਾ ਤਾਂ ਫਿਰ ਸਾਨੂੰ ਭਾਜੀਪੀ 'ਚ ਇੱਕ ਸੀਟ ਕਿਉਂ ਨਹੀਂ ਆਈ ਪ੍ਰੀਚ ਕਰਨਾ ਕਿਸੇ ਨੂੰ ਬਹੁਤ ਸੌਕਾ ਹੈ ਸਾਬ ਮਿਹਨਤ ਹੈ ਲੋਕਾਂ 'ਚ ਜਾਓ ਤੁਹਾਡੀ ਵਿਸ਼ਵਾਸਨਿਤਾ ਹੋਊਗੀ ਇਸੇ ਕਰਕੇ ਮੈਨੂੰ ਲੱਗਦਾ ਮੇਰੀ ਵਿਸ਼ਵਾਸਨਿਤਾ ਨਹੀਂ ਸੀ ਤੇ ਮੈਂ ਆਪ ਦਾ ਕਹਿਦਾ ਜੀ ਮੈਨੂੰ ਇਸ ਜ਼ਿੰਮੇਵਾਰੀ ਤੋਂ ਪਾਸੇ ਕਰੋ ਫੈਸਲਾ ਕਰ ਲੈਣਗੇ ਸਾਬ ਮੈਂ ਕਿشن ਹੋ ਐਨੇ ਮੈਂ ਉਪਦੇਸ਼ ਦਿੰਦਾ ਫਿਰ ਆ ਸਾ ਮੇਰੇ ਕੋਲ ਉਪਦੇਸ਼ ਹੈ ਡਾਕਟਰ ਸਾਹਿਬ ਪ੍ਰਤਾਪ ਸਿੰਘ ਬਾਜਵਾ ਨੇ ਉਹਨੇ ਜਵਾਬ ਦਿੱਤਾ ਜਿਹੜੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਉਹਦੇ ਕਿਹਾ ਕਿ ਜੇ ਵਾਕਈ ਪੀਐਮ ਮੋਦੀ ਹੈ ਨਾ ਪਸੰਦ ਕਰਦੇ ਨੇ ਪੰਜਾਬ ਨੂੰ ਇਹਨਾਂ ਲਗਾਵ ਹੈ ਤਾਂ ਹਲੇ ਤੱਕ ਕਿਉਂ ਨਹੀਂ ਚੰਡੀਗੜ੍ਹ ਜਿਹੜਾ ਹੈਗਾ ਉਹ ਪੰਜਾਬ ਨੂੰ ਦੇ ਦਿੰਦੇ ਕਿਉਂ ਉਹਦੇ ਲਈ ਕੋਈ ਸ਼ੁਰੂਆਤ ਨਹੀਂ ਕਰਦੇ ਦੇਖੋ ਬਾਜਵਾ ਸਾਹਿਬ ਦੇ ਮੂੰਹੋਂ ਤਾਂ ਗੱਲ ਸ਼ੋਭਾ ਨਹੀਂ ਦਿੰਦੀ ਕਿ ਬਾਜਵਾ ਸਾਹਿਬ ਜਿਸ ਚਲੋ ਮੈਂ 25 ਸਾਲ ਹੋ ਗਿਆ ਪਾਸੇ ਹੋ ਗਿਆ 2 ਸਾਲ ਹੋ ਗਏ 70 ਸਾਲ ਤੋਂ ਤੁਹਾਡੀ ਸਰਕਾਰ ਰਹੀ ਹੈ ਸਾਬ ਤੁਸੀਂ ਨਹੀਂ ਦੇ ਸਕੇ بولجئے مسئلے ہیں صاحب پہلے چھوٹے چھوٹے مسئلے تو حل کر لیے تھوڑے تو آ نہیں حل ہو رہے تو سارا کچھ ہی ہوگا ایک ایک نیت صاف ہونی چاہیے چنڈی گڑھ کی ایلینیٹڈ فروم پنجاب It belongs to Punjab. So any effort to take it away from Punjab in piecemeal or otherwise cannot be accepted. It is not a, I would say, a, a, in any way, it is going to be, uh, create more problems. Punjab is already facing very dire times. It is, has a lawlessness. Uh, and I think this will only create more problems. to yes, add uh, to this uh, assembly Anil, vijne मैं समझता हूं देखिए वो भी हमारे छोटे भाई हैं मेरी तो श्रेणी साहब से भी यही अपील है विद साहब से भी अपील कर दूंगा सारे हमारे भाई हैं साहब वो भी उनसे मैं भी अपील कर दूंगा कि आप राजधानी कहीं और क्यों नहीं ले जाते साहब आप तो दिल्ली की जड़ में बैठे वहां बना लो हिसार बना लो कैथल बीच में सेंटर इनका जो है वहां कहीं बना लो आप पंजाब चंडीगढ़ का है चंडीगढ़ पंजाब का है साहब सीधी सी बात है